ਅਸਲਾਮੁ ਅਲੈਕੁਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਸ਼ਹੀਦੀ ਦਿਹਾੜੇ ਚੱਲ ਰਹੇ ਹੈ ਤੇ ਮਲੀਰ ਕੋਟਲਾ ਦੇ ਮੁਸਲਮਾਨ ਰੱਬੀ ਨੂਰ ਮਾਸੂਮ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਬਾਰੇ ਦੱਸ ਰਹੇ ਹੈ ਕਿ ਕਿਸ ਤਰ੍ਹਾਂ ਵਜ਼ੀਰ ਖਾਨ ਜ਼ਾਲਮ ਨੇ ਜ਼ੁਲਮ ਦੀ ਇੰਤਹਾ ਕੀਤੀ। ਹੋਰ ਮਲੀਰਕੋਟਲਾ ਦੇ ਮੁਸਲਮਾਨ ਕੀ ਕਹਿ ਰਹੇ ਆ, ਉਹਨਾਂ ਦੇ ਕੀ ਵਿਚਾਰ ਹੈ ਸ਼ਹੀਦੀ ਦਿਹਾੜਿਆਂ ਦੇ ਬਾਰੇ, ਸ਼ਹੀਦਾਂ ਦੇ ਬਾਰੇ, ਮਾਸੂਮ ਛੋਟੇ ਸਾਹਿਬਜ਼ਾਦਿਆਂ ਦੇ ਬਾਰੇ? ਵੀਰੋ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ ਤੇ ਚੱਲ ਕੇ ਵੀਡੀਓ ਦੇਖਣੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਪਰ ਬਹੁਤ ਔਖਾ ਹੈ ਆਦਮੀ ਦਾ ਇਨਸਾਨ ਹੋਣਾ।
ਬਿਲਕੁਲ।
ਇਤਿਹਾਸ ਗਵਾਹ ਹੈ ਕਿ ਹਰ ਕੌਮ ਵਿੱਚ ਚੰਗੇ ਮ- ਮੰਦੇ ਲੋਕ ਹੋਏ ਨੇ।
ਹੂੰ, ਇਸ ਇਸ ਤਰ੍ਹਾਂ
ਕਿਸੇ ਇੱਕ ਬੰਦੇ ਦੀ ਮ- ਅ, ਬੁਰਾਈ ਤੋਂ ਸਾਰੀ ਕੌਮ ਬੁਰੀ ਨਹੀਂ ਹੋ ਜਾਂਦੀ, ਕਿਸੇ ਇੱਕ ਬੰਦੇ ਦੀ ਚੰਗਿਆਈ ਤੋਂ ਸਾਰੀ ਕੌਮ ਚੰਗੀ ਨਹੀਂ ਹੋ ਜਾਂਦੀ।
ਹੂੰ ਚੰਗੀ ਨਹੀਂ ਹੁੰਦੀ ਹੈ।
ਇਸ ਤਰ੍ਹਾਂ ਹੀ ਅ, ਇੱਕ ਸੂਬੇ ਸਰਹੰਦ ਜਿਹੜਾ ਨਵਾਬ ਸੀ, ਉਹ ਇੱਕ ਲਾਲਚੀ ਨਵਾਬ ਸੀ ਤੇ ਉਹ ਪਹਾੜੀ ਰਾਜੇ ਨੇ ਭੜਕਾਇਆ ਹੋਇਆ ਉਸ ਤੋਂ ਉਹਨੇ- ਉਸਨੇ ਇਹ ਕਾਰਾ ਕੀਤਾ ਸੀ।
ਹੂੰ
ਇਤਿਹਾਸ ਦੱਸਦਾ ਹੈ ਕਿ ਅ, ਪਹਾੜੀ ਰਾਜਿਆਂ ਦੀਆਂ ਤੇ ਤੇ ਗੁਰੂ ਸਾਹਿਬ ਦੇ ਵਿਚਕਾਰ ਬਾਰਾਂ ਜੰਗਾਂ ਹੋਈਆਂ ਨੇ, ਜਿਨ੍ਹਾਂ ਵਿੱਚ ਹਰ ਜੰਗ ਵਿੱਚ ਪਹਾੜੀ ਰਾਜਾ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਜਦ ਪਹਾੜੀ ਰਾਜਿਆਂ ਨੂੰ ਇਹ ਨਿਸ਼ਚਾ ਹੋ ਗਿਆ ਕਿ ਉਹ ਗੁਰੂ ਸਾਹਿਬ ਤੇ ਜਿੱਤ ਪ੍ਰਾਪਤ ਨਹੀਂ ਕਰ ਸਕਦੇ, ਤਾਂ ਉਹਨਾਂ ਨੇ ਸੂਬੇ ਸਰਹੰਦ ਨੂੰ ਵੀਹ ਹਜ਼ਾਰ ਰੁਪਈਆ ਉਸ ਵੇਲੇ ਦਾ, ਅੱਜ ਦਾ ਵੀਹ ਅਰਬ ਰੁਪਈਆ ਤੇ ਬੇਸ਼ੁਮਾਰ ਕੀਮਤੀ ਤੋਹਫੇ ਦੇ ਕੇ ਉਹਨਾਂ ਉਸ ਤੋਂ ਫੌਜੀ ਮਦਦ ਮੰਗੀ।
ਹੂੰ ਹੂੰ
ਤੇ ਇਸ ਤਰ੍ਹਾਂ ਪਹਾੜੀ ਰਾਜਾ ਨੇ ਆਪਣੀ ਸ਼ਾਤਰ ਚਾਲ ਨਾਲ ਉਸ ਸਮੇਂ ਦੀ ਹਕੂਮਤ ਨੂੰ ਇਹਨਾਂ ਜੰਗਾਂ ਵਿੱਚ ਘਸੀਟ ਲਿਆ।
ਹੂੰ
ਨਹੀਂ ਤਾਂ ਇਸ ਤੋਂ ਪਹਿਲਾਂ ਦੀਆਂ ਸਾਰੀਆਂ ਜੰਗਾਂ ਗੁਰੂ ਸਾਹਿਬ ਤੇ ਪਹਾੜੀ ਰਾਜਿਆਂ ਵਿਚਕਾਰ ਹੀ ਹੋਈਆਂ ਸਨ। ਹੁਣ ਸੂਬੇ ਸਰਹੰਦ ਦੇ ਸ਼ਾਮਲ ਹੋ ਜਾਣ ਨਾਲ ਪਹਾੜੀ ਰਾਜਿਆਂ ਦਾ ਪੱਲਾ ਭਾਰੀ ਹੋ ਗਿਆ ਤੇ ਉਹਨਾਂ ਨੇ ਸਤਾਰਾਂ ਸੌ ਇੱਕ ਨੂੰ ਸ੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਜਾ ਘੇਰਿਆ।
ਹੂੰ
ਤਿੰਨ ਸਾਲ ਤੱਕ ਇਹ ਲੜਾਈਆਂ ਚੱਲਦੀਆਂ ਰਹੀਆਂ। ਅੰਤ ਸਤਾਰਾਂ ਸੌ ਚਾਰ ਦਸੰਬਰ 'ਚ ਸਤਾਰਾਂ ਸੌ ਚਾਰ ਨੂੰ ਇੱਕ ਸਮਝੌਤੇ ਦੇ ਤਹਿਤ ਗੁਰੂ ਸਾਹਿਬ ਨੇ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ ਤੇ ਉਹ ਸਰਸਾ ਨਦੀ ਵੱਲ ਰਵਾਨਾ ਹੋ ਗਏ। ਸਰਸਾ ਨਦੀ ਤੇ ਪਹੁੰਚ ਕੇ ਪਰਿਵਾਰ ਵਿਛੋੜਾ ਪੈ ਜਾਂਦਾ ਹੈ ਤੇ ਚੰਦੂ ਦੁਸ਼ਟ ਜਿਹੜਾ ਸੀਗਾ, ਗੱਗੂ ਗ- ਚੰਦੂ, ਅ, ਗ- ਸੌਰੀ ਗੰਗੂ ਦੁਸ਼ਟ ਬ੍ਰਾਹਮਣ ਜਿਹੜਾ ਸੀਗਾ, ਉਸ ਨੇ ਧੋਖੇ ਨਾਲ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਾ ਕੇ ਸੂਬੇ ਸਰਹੰਦ ਪਾਸ ਅ, ਸਰਹੰਦ ਭੇਜ ਦਿੱਤਾ ਸੀ।
ਹੂੰ
ਤੇ ਫਿਰ ਜਦੋਂ ਸ- ਸਾਹਿਬਜ਼ਾਦਿਆਂ ਨੂੰ ਸੂਬੇ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ ਤਾਂ ਸੂਬੇ ਸਰਹੰਦ ਨੇ ਉਹਨੂੰ ਪੁੱਛਿਆ ਵੀ ਇਹਨਾਂ ਵੱਲ ਲਈ ਕੀ ਸਜ਼ਾ ਇਸਲਾਮੀ ਸ਼ਰ੍ਹਾ ਵਿੱਚ? ਤਾਂ ਕਾਜ਼ੀ ਨੇ ਸਾਫ਼ ਕਹਿ ਦਿੱਤਾ ਕਿ ਇਸਲਾਮ ਵਿੱਚ ਤਾਂ ਇੰਨੇ ਛੋਟੇ ਬੱਚਿਆਂ ਲਈ, ਇੰਨੇ ਮਾਸੂਮ ਬੱਚਿਆਂ ਲਈ ਕੋਈ ਸਜ਼ਾ ਹੀ ਨਹੀਂ ਹੈ, ਸਜ਼ਾ ਇਹਨੂੰ ਦੇ ਹੀ ਨਹੀਂ ਸਕਦੇ।
ਹੂੰ ਬਿਲਕੁਲ ਸਜ਼ਾ ਹੀ ਨਹੀਂ ਹੈ, ਮਾਸੂਮ ਹੈ।
ਹੁਣ ਫਿਰ ਜਦੋਂ ਉਹਨੇ ਦੇਖਿਆ ਸੂਬੇ ਸਰਹੰਦ ਨੇ ਵੀ ਇੱਥੋਂ ਗੱਲ ਨਹੀਂ ਬਣੀ, ਤਾਂ ਫਿਰ ਉੱਥੇ ਨਵਾਬ ਸੀ ਜਿਹੜਾ ਸ਼ੇ- ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦਾ, ਉਹ ਵੀ ਮੌਜੂਦ ਸੀ। ਔਰ ਨਵਾਬ ਸ਼ੇਰ ਮੁਹੰਮਦ ਖਾਨ ਦਾ ਜਿਹੜਾ ਭਰਾ ਸੀ ਨਾਹਰ ਖਾਨ, ਉਹ ਪਹਿਲੀ ਜੰਗ 'ਚ ਮਾਰਿਆ ਜਾ ਚੁੱਕਾ ਸੀ। ਤੇ ਸੂਬੇ ਸਰਹੰਦ ਨੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਕਿਹਾ ਵੀ ਤੂੰ ਆਪਣੇ ਭਾਈ ਦਾ ਬਦਲਾ ਇਹਨਾਂ ਤੋਂ ਲੈ ਸਕਦਾ ਹੋ। ਤਾਂ ਨਵਾਬ ਸ਼ੇਰ ਮੁਹੰਮਦ ਖਾਨ ਨੇ ਕਿਹਾ ਵੀ ਮੇਰੀ ਲੜਾਈ ਤਾਂ ਜੰਗ ਦੇ ਮੈਦਾਨ ਦੀ ਹੈ, ਮੈਂ ਜੰਗ ਦੇ ਮੈਦਾਨ 'ਚ ਬਦਲਾ ਲਊਂਗਾ, ਇਹਨਾਂ ਮਾਸੂਮ ਬੱਚਿਆਂ ਨਾਲ ਮੇਰਾ ਕੋਈ ਝਗੜਾ ਨਹੀਂ ਹੈ ਤੇ ਮੈਂ ਤਾਂ ਇਹਨਾਂ ਨੂੰ ਮਾਫ ਕਰਦਾ।
ਹੂੰ
ਹੁਣ ਜਦੋਂ ਬਾਜ਼ੀ ਜਾਂਦੀ ਦੇਖੀ ਦੀਵਾਨ ਸੁੱਚਾ ਨੰਦ ਨੇ, ਜਿਹੜਾ ਅਸਲ ਇਸ ਸਾਰੀ ਗੰਗੂ ਗੰਗੂ ਤੇ ਦੀਵਾਨ ਸੁੱਚਾ ਨੰਦ ਜਿਹੜੇ ਅਸਲ ਇਸ ਮੋਢੀ ਨੇ, ਔਰ ਉਹ ਪਹਾੜੀ ਰਾਜਿਆਂ ਦਾ ਇੱਕ ਆਲਾਕਾਰ ਕਰਿੰਦਾ ਸੀ ਲਾਇਆ ਹੋਇਆ, ਤਾਂ ਉਸਨੇ ਸੂਬੇ ਸਰਹੰਦ ਨੂੰ ਭੜਕਾਇਆ ਕਿ ਸੱਪ ਦੇ ਬੱਚੇ ਸਪੋਲੀਏ ਹੁੰਦੇ ਨੇ, ਇਹ ਸੱਪ ਬਣਨਗੇ ਤੇ ਵੱਡੇ ਹੋ ਕੇ ਦੁੱਖ ਦੇਣਗੇ, ਇਸ ਲਈ ਇਹਨਾਂ ਨੂੰ ਹੁਣੇ ਹੀ ਖਤਮ ਕਰ ਦੇਣਾ ਚਾਹੀਦਾ ਹੈ।
ਹੂੰ
ਦੀਵਾਨ ਸੁੱਚਾ ਰਾਮ ਦੇ ਬਾਰ-ਬਾਰ ਭੜਕਾਉਣ ਤੇ ਅਖੀਰ ਨੂੰ ਸੂਬੇ ਸਰਹੰਦ ਨੇ ਇਹਨਾਂ ਮਾਸੂਮ ਨੰਨੀਆਂ ਜਿੰਦਾਂ ਨੂੰ ਨੀਹਾਂ ਵਿੱਚ ਚਿਣਨ ਦਾ ਹੁਕਮ ਦੇ ਦਿੱਤਾ ਤੇ ਫਿਰ ਇਤਿਹਾਸ ਦੀ ਉਹ ਮਨਹੂਸ ਘਟਨਾ ਵਾਪਰੀ ਕਿ ਜਿਹੜੀ ਨਹੀਂ ਵਾਪਰਨੀ ਚਾਹੀਦੀ। ਜਦੋਂ ਇਹ ਗੱਲ ਹੋਣ ਲੱਗੀ ਤਾਂ ਉੱਥੇ ਨਵਾਬ ਸ਼ੇਰ ਮੁਹੰਮਦ ਖਾਨ ਮੌਜੂਦ ਸੀ। ਉਸਨੇ ਇਸ ਚੀਜ਼ ਦਾ ਵਿਰੋਧ ਕੀਤਾ। ਉਹਨੇ ਕਿਹਾ ਵੀ ਦੇਖੋ, ਇਸਲਾਮ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਔਰ ਤੇਰੀ ਲੜਾਈ ਤਾਂ ਇਹਨਾਂ ਦੇ ਪਿਤਾ ਨਾਲ ਹੈ, ਇਹਨਾਂ ਮਾਸੂਮ ਬੱਚਿਆਂ ਨੇ ਤੇਰਾ ਕੁਛ ਨਹੀਂ ਵਿਗਾੜਿਆ, ਤੂੰ ਇਹਨਾਂ ਨੂੰ ਕਿਉਂ ਸਜ਼ਾ ਦਿੰਦਾ ਹੈ? ਜਦ ਸੂਬਾ ਸਰਹੰਦ ਆਪਣੀ ਗੱਲ ਤੋਂ ਨਾ ਟਲਿਆ ਤਾਂ ਫਿਰ ਨਵਾਬ ਸ਼ੇਰ ਮੁਹੰਮਦ ਖਾਨ ਇਹ ਕਹਿੰਦਾ ਹੋਇਆ ਉੱਥੋਂ ਵਾਕਆਊਟ ਕਰ ਗਿਆ ਕਿ ਜਿੱਥੇ ਮਾਸੂਮਾਂ ਤੇ ਜ਼ੁਲਮ ਹੁੰਦਾ ਹੈ, ਉੱਥੇ ਰੱਬ ਦਾ ਕਹਿਰ ਨਾਜ਼ਲ ਹੁੰਦਾ ਹੈ, ਹੁਣ ਇੱਥੇ ਰੱਬ ਦਾ ਕਹਿਰ ਨਾਜ਼ਲ ਹੋਵੇਗਾ।
ਬਿਲਕੁਲ ਬਿਲਕੁਲ ਬਿਲਕੁਲ
ਤੇ ਉਹ ਛੱਡ ਕੇ ਉਹ ਜਿਹੜੀ ਸੀ ਉਹ ਕਚਹਿਰੀ ਚਲਿਆ ਗਿਆ। ਤੇ ਫਿਰ ਉਸ ਤੋਂ ਬਾਅਦ ਉਹ ਸਾਰਾ ਕੁਝ ਹੋਇਆ ਜਿਸ ਦਾ ਤੁਸੀਂ ਸਾਰਾ ਜਾਣਦੇ ਹੋ, ਕਿਉਂਕਿ ਨਵਾਬ ਮਾੜੇ ਵੀ ਹੁੰਦੇ ਨੇ, ਚੰਗੇ ਵੀ ਹੁੰਦੇ ਨੇ, ਲੇਕਿਨ ਨਵਾਬ ਮਲੇਰਕੋਟਲਾ ਉਹ ਰਿਹਾ ਜਿਹਨੇ ਹਮੇਸ਼ਾ ਹੀ ਸੱਚ ਦਾ ਸਾਥ ਦਿੱਤਾ ਔਰ ਅੱਜ ਵੀ ਉਹ ਉਸਦੇ ਨਾਮ ਤੇ ਇੱਕ ਗੁਰਦੁਆਰਾ ਉਸਾਰਿਆ ਗਿਆ ਸਿੱਖਾਂ ਵੱਲੋਂ ਮਲੇਰਕੋਟਲਾ, ਜਿਹਦਾ ਨਾਮ ਹਾਦਾ ਨਾਰ ਗੁਰਦੁਆਰਾ ਹੈ, ਔਰ ਇੱਕ ਗੇਟ ਸ਼੍ਰੀ ਅਨੰਦ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਵੀ ਬਣਿਆ ਹੋਇਆ ਹੈ ਨਵਾਬ ਸ਼ੇਰ ਖਾਨ ਦੇ ਨਾਮ ਤੇ, ਇਸ ਲਈ ਕਿ ਉਹਨਾਂ ਨੇ ਇਸ ਉਹ ਸਾਹਿਬਜ਼ਾਦਿਆਂ ਲਈ ਹਾਅ ਦਾ ਨਾਅਰਾ ਮਾਰਿਆ ਸੀ।
ਤੇ ਮੁਸਲਿਮ ਭਾਈਚਾਰਾ ਕਿਵੇਂ ਦੇਖਦਾ, ਕੀ ਕੀ ਲੱਗਦਾ ਕਿ ਮੁਸਲਿਮ ਭਾਈਚਾਰੇ ਨੂੰ ਦੁੱਖ ਹੈ ਪਿਆ ਇਸ ਘਟਨਾ ਦਾ?
ਬਿਲਕੁਲ।
ਨਹੀਂ, ਇਸਲਾਮ ਦੀ ਸਿੱਖਿਆ ਨਹੀਂ ਇਸਲਾਮ, ਕਿਉਂਕਿ ਇਸਲਾਮ ਦੇ ਜਿਹੜਾ ਸਭ ਤੋਂ ਵੱਡਾ ਪਾਪ ਹੈ, ਗੁਨਾਹ ਹੈ, ਉਹ ਹੈ ਸ਼ਿਰਕ ਕਰਨਾ, ਰੱਬ ਦਾ ਕਿਸੇ ਨੂੰ ਸਾਝੀ ਬਣਾਉਣਾ।
ਹੂੰ
ਉਸ ਤੋਂ ਬਾਅਦ ਜਿਹੜੇ ਇਸਲਾਮ ਤੋਂ ਸਭ ਤੋਂ ਵੱਡੇ ਪਾਪ ਨੇ, ਉਹਨਾਂ ਵਿੱਚੋਂ ਇੱਕ ਪਾਪ ਹੈ ਕਿਸੇ ਨਿਰਦੋਸ਼ ਦਾ ਕਤਲ ਕਰ ਦੇਣਾ, ਔਰ ਫਿਰ ਮਾਸੂਮਾਂ ਦਾ ਕਤਲ ਕੀਤਾ ਹੈ ਜਿਨ੍ਹਾਂ ਪਰ ਇਸਲਾਮੀ ਸ਼ਰ੍ਹਾ ਲਾਗੂ ਹੀ ਨਹੀਂ ਹੁੰਦੀ।
ਹੂੰ
ਇਸਲਾਮ ਤਾਂ ਹੈ ਹੀ ਨਹੀਂ ਹੈ, ਕਿਉਂਕਿ ਜਿਹੜੀ ਇਸਲਾਮੀ ਸ਼ਰ੍ਹਾ ਹੈ ਉਹ ਤਾਂ ਤੇਰਾਂ ਚੌਦਾਂ ਸਾਲ ਤੋਂ ਬਾਅਦ ਲਾਗੂ ਹੁੰਦੀ ਹੈ। ਸੱਤ ਨੌ ਸਾਲ ਦੇ ਬੱਚੇ ਤਾਂ ਕੋਈ ਇਸਲਾਮੀ ਸ਼ਰ੍ਹਾ ਨਹੀਂ ਲਾਗੂ ਹੁੰਦੀ। ਮੈਂਨੇ ਆਪਣੀ ਪਿਛਲੀ ਇੰਟਰਵਿਊ 'ਚ ਕਿਹਾ ਸੀ ਵੀ ਉਹਨਾਂ ਪਰ ਤਾਂ ਇਸਲਾਮੀ ਸ਼ਰ੍ਹਾ ਲਾਗੂ ਹੀ ਨਹੀਂ ਹੁੰਦੀ। ਇਹ ਇਸਲਾਮ ਨਹੀਂ ਹੈ, ਬਲਕਿ ਉਹਨੇ ਇਸਲਾਮ ਦੀ ਆੜ ਲੈ ਕੇ ਇਹ ਕੰਮ ਕੀਤਾ ਹੈ।
ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਨੀਹਾਂ ਵਿੱਚ ਚਿਣਵਾਏ ਜਾਣ ਦੀ ਜਿਹੜੀ ਘਟਨਾ ਸੀਗੀ, ਇਹ ਬਹੁਤ ਹੀ ਅਫਸੋਸਜਨਕ ਘਟਨਾ ਸੀਗੀ।
ਬਹੁਤ
ਅਸੀਂ ਸਾਰੇ ਅਗਰ ਇਨਸਾਨ ਬਣ ਕੇ ਸੋਚੀਏ ਤਾਂ ਸਾਰੇ ਅਸੀਂ ਸਾਰੇ ਇੱਕ ਹਾਂ।
ਬਿਲਕੁਲ
ਕਿਸੇ ਵੀ ਇਨਸਾਨ ਨੂੰ ਕਿਸੇ ਦੂਸਰੇ ਇਨਸਾਨ ਦੇ ਉੱਪਰ ਜ਼ੁਲਮ ਕਰਨ ਦਾ ਕੋਈ ਅਧਿਕਾਰ ਨਹੀਂ ਹੈਗਾ, ਕਿਉਂਕਿ ਸਾਡੇ ਸਾਰਿਆਂ ਦਾ ਰੱਬ ਇੱਕ ਹੈ।
ਅਧਿਕਾਰ ਨਹੀਂ ਹੈਗਾ, ਬਿਲਕੁਲ ਠੀਕ ਹੈ,
ਰੱਬ ਕਿਸੇ ਨੂੰ ਵੀ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਕਿ ਇੱਕ ਇਨਸਾਨ ਦੂਸਰੇ ਇਨਸਾਨ ਦੇ ਉੱਪਰ ਜ਼ੁਲਮ ਕਰੇ। ਤਾਂ ਜਦੋਂ ਅਸੀਂ ਇਹ ਬਾਰੇ ਗੱਲ ਕਰਦੇ ਹਾਂ ਤਾਂ ਛੋਟੇ ਸਾਹਿਬਜ਼ਾਦਿਆਂ ਦੀ, ਜੋ ਵਜ਼ੀਰ ਖਾਨ ਨੇ ਉਹਨਾਂ ਨੂੰ ਨੀਹਾਂ ਵਿੱਚ ਚਿਣਵਾਉਣ ਦਾ ਹੁਕਮ ਦਿੱਤਾ ਗਿਆ ਸੀ, ਤਾਂ ਸਾਨੂੰ ਬੜਾ ਅਫਸੋਸ ਹੈ ਇਸ ਬਾ- ਬਾਤ ਦਾ ਕਿ ਉਹਨਾਂ ਨੇ ਇਹ ਜਿਹੜਾ ਫੈਸਲਾ ਜਿਹੜਾ ਸੁਣਾਇਆ ਸੀਗਾ, ਜਿਹੜਾ ਸਾਰੀ ਇਨਸਾਨੀਅਤ ਨੂੰ ਜਿਹਨੇ ਝੰਜੋੜ ਕੇ ਰੱਖ ਦਿੱਤਾ। ਅਸੀਂ ਅਗਰ ਥੋੜ੍ਹਾ ਜਿਹਾ ਝਾਤ ਮਾਰੀਏ, ਕੁਰਾਨ ਦੀ ਵੀ ਇਹ ਸਿੱਖਿਆ ਹੈ ਕਿ ਸੂਰੇ ਸੂਰੇ ਮਾਇਦਾ ਆਇਤ ਨੰਬਰ ਬੱਤੀ ਦੇ ਵਿੱਚ ਕਿਹਾ ਗਿਆ ਹੈ ਕਿ ਜਿਸ ਇਨਸਾਨ ਨੇ ਇੱਕ ਇਨ- ਅ, ਜਾਨ ਨੂੰ ਨਾਹਕ ਕਤਲ ਕਰਤਾ ਤਾਂ ਉਹਨੇ ਗੋਇਆ ਸਾਰੀ ਇਨਸਾਨੀਅਤ ਦਾ ਕਤਲ ਕਰਤਾ। ਤਾਂ ਉਰੇ ਇੱਕ ਗੱਲ ਵੇਖਣੀ ਯੋਗ ਹੈ, ਸਾਡੇ ਸਾਰਿਆਂ ਦਾ ਰੱਬ ਇੱਕ ਹੈ। ਤਾਂ ਤਾਂ ਅਸੀਂ ਅ, ਉਰੇ ਸ- ਦੇਖ ਸਕਦੇ ਹਾਂ ਕਿ ਜੇ ਉਸਨੇ ਵਜ਼ੀਰ ਖਾਨ ਨੇ ਇਹ ਕ- ਜਿਹੜਾ ਕਾਰਾ ਕੀਤਾ ਸੀਗਾ, ਤਾਂ ਉਸ ਨੂੰ ਜੇ ਪੂਰੀ ਦੁਨੀਆ ਜਿਹੜੀ ਇਸ ਸ਼ਰਮਨਾਕ ਨਿਗਾਹ ਨਾਲ ਦੇਖਦੀ ਹੈ, ਤੇ ਅਸੀਂ ਸਾਰੇ ਮੁਸਲਮ ਭਰਾ ਸਿੱਖ ਭਰਾਵਾਂ ਦੇ ਨਾਲ ਖੜ੍ਹੇ ਹਾਂ। ਜਿੱਥੇ ਸਿ- ਅ, ਆਪਣੇ ਸਿੱਖ ਭਰਾਵਾਂ ਨੂੰ ਦੁੱਖ ਹੈ ਇਸ ਘਟਨਾ ਦਾ, ਸਾਨੂੰ ਵੀ ਬੜਾ ਦੁੱਖ ਹੈ। ਅਸੀਂ ਹਮੇਸ਼ਾ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਲਹਮਦੁਲਿল্ਲਾਹਿ ਰੱਬਿਲ ਆਲਮੀਨ।
ਅੱਜ ਆਪਾਂ ਉਸ ਮਹਿਲ ਦੇ ਅੰਦਰ ਖੜ੍ਹੇ ਹਾਂ ਜਿਸ ਮਹਿਲ ਦੇ ਅੰਦਰ ਆਪਣੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਇੱਕ ਹਾਂ ਦਾ ਨਾਰਾ ਮਾਰਿਆ ਸੀ। ਹਾਂ ਦਾ ਨਾਰਾ ਮਾਰਿਆ ਸੀ ਕਿ ਛੋਟੇ ਜਿਹੜੇ ਸਾਹਿਬਜ਼ਾਦੇ ਨੇ, ਉਹਨਾਂ ਨੂੰ ਸਰਹੰਦ ਦੀ ਕੰਧ ਦੇ ਵਿੱਚ ਉਹਨਾਂ ਨੂੰ ਚਿਣਾਇਆ ਗਿਆ। ਇਹ ਬੜੀ ਦੁਖਦਾਈ ਘਟਨਾ ਸੀ, ਕਿਉਂਕਿ ਇਸਲਾਮ ਦੇ ਵਿੱਚ ਕੋਈ ਇਹੋ ਜਿਹੀ ਕਾਨੂੰਨ ਨਹੀਂ, ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜਾ ਇੱਕ ਤਰ੍ਹਾਂ ਸਜ਼ਾ ਦਿੱਤੀ ਜਾਵੇ, ਕਿਉਂਕਿ ਸਿੱਖ ਭਾਈਚਾਰੇ ਦੇ ਬੱਚੇ ਤੇ ਉਹ ਬੱਚੇ ਸਿੱਖ ਭਾਈਚਾਰੇ ਦੇ ਨਹੀਂ ਤੇ ਉਹ ਸਾਡੇ ਆਪਣੇ ਬੱਚੇ ਤੇ, ਕਿਉਂਕਿ ਸਾਨੂੰ ਵੀ ਉਹਨਾਂ ਨਾਲੋਂ ਵੱਧ ਦੁੱਖ ਹੈ।
ਇਜਾਜ਼ਤ ਨਹੀਂ ਹੈ। ਹੂੰ ਬਿਲਕੁਲ
ਇਸਲਾਮ ਦੇ ਵਿੱਚ ਐਸੀ ਕੋਈ ਸਜ਼ਾ ਨਹੀਂ ਹੈਗੀ। ਉਹਨਾਂ ਨੇ ਗੰਗੂ ਤੇਲੀ ਨੇ ਉਹਨਾਂ ਨੂੰ ਉਕਸਾਇਆ, ਇਸ ਕਰਕੇ ਉਹਨਾਂ ਨੇ ਉਹ ਜ਼ਾਲਿਮ ਦੇ ਉਕਸਾਉਣ ਦੇ ਨਾਲ ਉਹ ਰਾਜਿਆਂ ਨੇ, ਸਰਹੰਦ ਦੇ ਰਾਜਿਆਂ ਨੇ, ਆਪਣੇ ਸਰਹੰਦ ਦੇ ਰਾਜਿਆਂ ਨੇ ਉਹਨਾਂ ਨੂੰ ਕਹਿ ਕੇ ਉਹ ਚਿਣਵਾਇਆ, ਦੀਵਾਰ ਦੇ ਅੰਦਰ ਚਿਣਾਇਆ। ਲੇਕਿਨ ਅਸੀਂ ਸਿੱਖ ਭਾਈ ਦੇ ਨਾਲ ਹਾਂ, ਸਿੱਖਾਂ ਵੀਰਾਂ ਦੇ ਨਾਲ ਹਾਂ, ਕਿਉਂਕਿ ਸਿੱਖਾਂ ਨਾਲੋਂ ਵੀ ਸਾਨੂੰ ਜ਼ਿਆਦਾ ਦੁੱਖ ਹੈ ਕਿ ਇਸ ਮੰਦਭਾਗੀ ਘਟਨਾ ਹੋਈ।
ਬਿਲਕੁਲ ਬਿਲਕੁਲ
ਅਸੀਂ ਸਾਰੇ ਸਿੱਖ ਭਾਈਆਂ ਦੇ ਨਾਲ, ਅਸੀਂ ਹਰ ਵੇਲੇ ਉਹਨਾਂ ਦੇ ਨਾਲ ਰਹਿਣਾ ਚਾਹੁੰਦੇ ਹਾਂ ਔਰ ਰਹਾਂਗੇ ਵੀ।
ਬਿਲਕੁਲ ਬਿਲਕੁਲ।
ਔਰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਿੱਖਾਂ ਦੇ ਬਗੈਰ ਸਾਡਾ ਕੋਈ ਜੀਵਨ ਨਹੀਂ, ਸਾਡੇ ਬਗੈਰ ਸਿੱਖ ਕੋਈ ਨਹੀਂ, ਕਿਉਂਕਿ ਸਾਡੇ ਹੀ ਗੁਰੂਆਂ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ। ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜੇ ਉਹਨਾਂ ਦੇ ਛੋਟੇ ਬੱਚੇ ਤੇ ਸਾਹਿਬਜ਼ਾਦੇ ਥੇ, ਉਹ ਵਰਕੇ ਇਨਸਾਨ ਨਹੀਂ ਤੇ ਰੱਬ ਦਾ ਨੂਰ ਤੇ, ਕਿਉਂਕਿ ਉਹ ਨੂਰਾਂ ਨੂੰ, ਉਹ ਫੁੱਲਾਂ ਨੂੰ ਉਹਨਾਂ ਨੇ ਕੰਧਾਂ ਦੇ ਵਿੱਚ ਚਿਣਵਾਇਆ, ਐਡਾ ਵੱਡਾ ਜ਼ੁਲਮ ਕੀਤਾ। ਅਸੀਂ ਸਾਰੇ ਮਲੇਰਕੋਟਲਾ ਦੇ ਵਾਸੀ ਬੜੀ ਨਿੰਦਾ ਕਰਦੇ ਹਾਂ ਔਰ ਬਹੁਤ ਜ਼ਿਆਦਾ ਦੁੱਖ ਮਨਾ ਰਹੇ ਹਾਂ ਕਿ ਜੇ ਉਹਨਾਂ ਨੇ ਇਹੀ ਘਟਨਾ ਵਾਪਰੀ, ਅਸੀਂ ਸਿੱਖਾਂ ਦੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵੀਰੋ, ਮਲੇਰਕੋਟਲਾ ਦੇ ਲੋਕ ਮੁਸਲਮਾਨ, ਵੀਰੋ, ਜਿਹੜਾ ਵੀ ਇੱਕ ਮੁਸਲਮਾਨ ਹੱਕ ਤੇ ਸੱਚ ਦੀ ਗੱਲ ਕਰਦਾ ਵੈ, ਉਹ ਇਸ ਗੱਲ ਤੋਂ ਬਿਲਕੁਲ ਐਗਰੀ ਇਸ ਮੰਨਦਾ ਵੈ ਕਿ ਉਸ ਟਾਈਮ ਦੇ ਜਿਹੜੇ ਮੁਸਲਮਾਨ ਸੀ, ਔਰੰਗਜ਼ੇਬ ਸੀ ਵੀਰੋ, ਵਜ਼ੀਰ ਖਾਨ ਸੀ, ਉਹਨਾਂ ਨੇ ਜ਼ੁਲਮ ਦੀ ਇੰਤਹਾ ਕੀਤੀ। ਮਾਸੂਮ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨਾ, ਇਹ ਵੀਰੋ ਇੱਕ ਜ਼ੁਲਮ ਦੀ ਇੰਤਹਾ ਸੀ। ਮਾਸੂਮ ਬੱਚੇ ਜਿਨ੍ਹਾਂ ਤੇ ਕੋਈ ਹੱਦ ਲਾਗੂ ਨਹੀਂ ਹੁੰਦੀ, ਜਿਹੜੇ ਜੰਗ ਦੇ ਅੰਦਰ ਸ਼ਰੀਕ ਨਹੀਂ ਹੈ। ਇਸਲਾਮ ਦੇ ਅੰਦਰ ਵੀਰੋ ਮਰਦ, ਔਰਤਾਂ, ਬੱਚੇ, ਬੁੱਢੇ ਜਿਹੜੇ ਕਿ ਜੰਗ ਦੇ ਵਿੱਚ ਸ਼ਾਮਲ ਨਹੀਂ ਹੈ ਜਾਂ ਮਰਦ ਜਿਹੜੇ ਕਿ ਹਾਰ ਮੰਨ ਲੈਣ, ਸਰੈਂਡਰ ਕਰ ਲੈਣ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਤਕਲੀਫ ਪਹੁੰਚਾਉਣ ਤੋਂ ਰੋਕਿਆ ਗਿਆ ਹੈ। ਲੇਕਿਨ ਵੀਰੋ, ਇੱਥੇ ਮਾਤਾ ਗੁਜਰੀ, ਉਹਨਾਂ ਨੂੰ ਕਿਸ ਤਰ੍ਹਾਂ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ। ਛੋਟੇ ਸਾਹਿਬਜ਼ਾਦੇ ਜ਼ਿੰਦਿਆਂ ਨੂੰ ਦੀਵਾਰਾਂ ਵਿੱਚ ਚਿਣਾ ਦਿੱਤਾ ਗਿਆ। ਫਿਰ ਕਿੰਨੇ ਸਿੱਖ ਸੀ ਜਿਨ੍ਹਾਂ ਨੂੰ ਵੀਰੋ ਕਿਸ ਤਰ੍ਹਾਂ ਦੇ ਤਸੀਹੇ ਦਿੱਤੇ ਗਏ। ਤੇ ਵੀਰੋ, ਇਹ ਇਸਲਾਮ ਦੇ ਅੰਦਰ ਇਹ ਚੀਜ਼ ਨਹੀਂ ਹੈ। ਜਿਹੜੇ ਇਹ ਜ਼ਾਲਮ ਲੋਕ ਸੀ, ਇਹ ਇਸਲਾਮ ਦੇ ਵਿੱਚ ਇੱਕ ਬਹਿਰੂਪੀਏ ਸੀ ਜਿਨ੍ਹਾਂ ਨੇ ਇਸਲਾਮ ਦਾ ਰੂਪ ਧਾਰਿਆ ਹੋਇਆ ਸੀ। ਮਲੇਰਕੋਟਲਾ ਦੇ ਉਸ ਟਾਈਮ ਵੀ ਨਵਾਬ ਮਲੇਰਕੋਟਲਾ ਨੇ ਵੀਰੋ ਹਾ ਦਾ ਨਾਰਾ ਮਾਰਿਆ ਤੇ ਅੱਜ ਵੀ ਨਾ ਸਿਰਫ ਮਲੇਰਕੋਟਲਾ ਦੀ ਆਵਾਮ ਬਲਕਿ ਮੁਸਲਮਾਨ ਵੀ ਜਿਹੜੇ ਹੱਕ ਤੇ ਸੱਚ ਦੀ ਗੱਲ ਕਰਦੇ ਉਹ ਨਹੀਂ ਵੀਰੋ, ਮਾੜੇ ਤੇ ਚੰਗੇ ਲੋਕ ਹਰ ਦੌਰ ਦੇ ਵਿੱਚ ਮੌਜੂਦ ਰਹੇ ਹੈ ਤੇ ਮੌਜੂਦ ਰਹਿਣਗੇ।
ਜਿਹੜਾ ਸਹੀ ਮਾਇਨੇ ਦੇ ਵਿੱਚ ਇਨਸਾਫ ਪਸੰਦ ਲੋਕ ਹੈ, ਸੱਚੇ ਦਿਲ ਦੇ ਨਾਲ ਇਸਲਾਮ ਨੂੰ ਮੰਨਦਾ ਹੈ, ਫਿਰ ਉਹ ਇਸ ਦੇ ਉੱਪਰ ਹਮੇਸ਼ਾ ਹੀ ਇਹੀ ਕਹੇਗਾ ਕਿ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਵਜ਼ੀਰ ਖਾਨ ਜ਼ਾਲਮ ਨੇ ਬਹੁਤ ਜ਼ੁਲਮ ਕੀਤਾ। ਮਾਸੂਮ ਰੱਬੀ ਨੂਰ ਮਾਸੂਮ ਸਾਹਿਬਜ਼ਾਦਿਆਂ ਦੇ ਉੱਤੇ ਜ਼ੁਲਮ ਦੀ ਇੰਤਹਾ ਕੀਤੀ ਗਈ, ਲੇਕਿਨ ਉਹਨਾਂ ਨੇ ਹੱਕ ਤੇ ਸੱਚ ਦੀ ਸੱਚ ਦੀ ਲੜਾਈ ਵਾਸਤੇ ਡਟੇ ਰਹੇ, ਡਰੇ ਨਹੀਂ। ਵੀਰੋ, ਕਥਾ ਸੁਣ ਲਈਏ ਛੋਟੇ ਸਾਹਿਬਜ਼ਾਦਿਆਂ ਦੀ ਤਾਂ ਰੌਂਗਟੇ ਖੜੇ ਹੋ ਜਾਂਦੇ ਉਹਨਾਂ ਦੀ ਬਹਾਦਰੀ ਦੇਖ ਕੇ। ਵੀਰੋ, ਤੁਹਾਨੂੰ ਕਿਸ ਤਰ੍ਹਾਂ ਲੱਗੀ ਅੱਜ ਦੀ ਵੀਡੀਓ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।